ਜੇਕਰ ਸੀਐਮ ਮਾਨ, ਅਰਵਿੰਦ ਕੇਜਰੀਵਾਲ ਦੀ ਟੀਮ ਵੀ ਇਹ ਸੁਣ ਰਹੀ ਹੈ ਤੇ ਇਸ ਨੂੰ ਜ਼ਰੂਰ ਗੌਰ ਦੇ ਨਾਲ ਸੁਣਿਓ। ਪੱਤਰਕਾਰ ਵੀਰੋ, ਮੈਂ ਤੁਹਾਡਾ ਧਿਆਨ ਇੱਕ ਮਿੰਟ ਦੇ ਲਈ ਆਪਣੇ ਵੱਲ ਲੈ ਕੇ ਆਉਣਾ ਚਾਹੁੰਦਾ। ਇੱਥੇ ਤਾਂ ਮਨਿੰਦਰ ਜੀ ਤੇ ਬਾਕੀ ਵੀਰ ਉਹ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੱਚ ਵਿਖਾਇਆ ਔਰ ਸ਼ੀਸ਼ਾ ਵਿਖਾਇਆ ਸਰਕਾਰਾਂ ਨੂੰ, ਔਰ ਇਹਨਾਂ ਤੇ ਸਰਕਾਰਾਂ ਦਾ ਤਸ਼ੱਦਦ ਟੁੱਟ ਗਿਆ। ਔਰ ਇੱਥੇ ਮੈਂ ਆਪਣੀ ਗੱਲ ਇਹ ਦੱਸ ਰਿਹਾ ਹਾਂ ਕਿ ਪਿਛਲੇ ਅਸੀਂ ਸਾਢੇ ਚਾਰ ਸਾਲ ਤੋਂ, ਪੰਜ ਸਾਲ ਤੋਂ ਤਕਰੀਬਨ N R I today channel ਦੇ ਜ਼ਰੀਏ ਲਗਾਤਾਰ ਇਸੇ ਹੀ ਸਰਕਾਰ ਦੇ ਜਾਂ ਇਹਨਾਂ ਦੇ ਸੰਬੰਧਿਤ ਇਹਨਾਂ ਦੇ ਹੱਕ 'ਚ ਹੀ ਖਬਰਾਂ ਚਲਾਉਂਦੇ ਰਹੇ, ਪਰ ਇਹ ਕਿਸੇ ਨੂੰ ਨਹੀਂ ਜੇ ਬਖਸ਼ਦੇ। ਉਹਦੇ ਬਾਵਜੂਦ ਵੀ ਕਿਉਂਕਿ ਇਹਨਾਂ ਨੂੰ ਖਬਰਾਂ ਪਸੰਦ ਨਹੀਂ ਆਉਂਦੀਆਂ ਔਰ ਮਾਫੀ ਮੰਗਣ ਦਾ ਇੱਕ ਨਵਾਂ ਟ੍ਰੈਂਡ ਚੱਲਿਆ। ਸੋ ਇਹਨਾਂ ਦੇ MLA ਬਟਾਲਾ ਨੇ, ਹਲਕਾ ਬਟਾਲਾ ਤੋਂ, ਔਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸੋ ਮੇਰੇ ਪੱਤਰਕਾਰ ਸਾਥੀਓ, ਮੈਂ ਤੁਹਾਨੂੰ ਉਹ ਘਟਨਾ ਦੱਸਣ ਜਾ ਰਿਹਾ ਹਾਂ ਕਿ ਇਹ ਕਿਸੇ ਦੇ ਸਕੇ ਨਹੀਂ ਜੇ। ਅਸੀਂ ਇਹਨਾਂ ਦੇ ਲਈ ਬਹੁਤ ਕੰਮ ਕੀਤਾ, ਬਹੁਤ ਕੁਝ ਕੀਤਾ ਹੈ, ਪਰ ਇਹਨਾਂ ਨੂੰ ਅੱਜ ਇੱਕ ਨਵਾਂ ਟ੍ਰੈਂਡ ਚੱਲਿਆ ਮੁਆਫੀ ਮੰਗਾਉਣ ਦਾ। ਅਗਰ ਮੰਨ ਲਓ ਇਹਨਾਂ ਨੂੰ ਕੋਈ ਖਬਰ ਪਸੰਦ ਨਹੀਂ ਨਾ ਆ ਰਹੀ ਜਾਂ ਲੱਗੇ ਕਿ ਇਹਨਾਂ ਦੇ ਕਿਸੇ ਪੱਤਰਕਾਰ ਨੇ ਕਿਸੇ ਦੂਜੀ ਪਾਰਟੀ ਦੇ ਸਿਆਸੀ ਪਾਰਟੀ ਦੇ ਲੀਡਰ ਨੇ ਕੋਈ ਗੱਲ ਕਰ ਦਿੱਤੀ ਹੈ, ਤਾਂ ਆਪਾਂ ਇਹਨਾਂ ਨੂੰ ਬੁਲਾਉਣਾ ਹੈ ਤੇ ਮੁਆਫੀ ਮੰਗਾਣੀ ਹੈ, ਤੇ ਉਹਦੇ ਵੀ ਬੜੇ ਤਰੀਕੇ ਨੇ। ਪਹਿਲਾਂ ਤਾਂ ਮੈਨੂੰ ਬਾਰਾਂ ਤਾਰੀਖ ਨੂੰ, ਕਿਉਂਕਿ ਇਹਨਾਂ ਦੀਆਂ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਸੀ, ਇਹਨਾਂ ਇਲੈਕਸ਼ਨਾਂ ਦੇ ਵਿੱਚ ਜਦੋਂ ਅਸੀਂ ਕੁਝ ਕਾਂਗਰਸ ਤੇ ਬਾਕੀ ਪਾਰਟੀਆਂ ਦੀ ਕਵਰੇਜ ਕਰਦੇ ਹਾਂ, ਤਾਂ ਬਾਰਾਂ ਦਸੰਬਰ ਨੂੰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਧਮਕਾਉਂਦੇ ਨੇ ਕਿ ਆਪਣਾ ਕੰਮ ਬੰਦ ਕਰੋ, ਜੇਕਰ ਖਬਰ ਚਲਾਉਣੀ ਤਾਂ ਸਿਰਫ ਆਮ ਆਦਮੀ ਪਾਰਟੀ ਦੀ ਚਲਾਓ। ਇਹਨਾਂ ਨੂੰ ਕੋਰਾ ਜਵਾਬ ਮਿਲਦਾ ਹੈ ਤਾਂ ਧਮਕਾਇਆ ਜਾਂਦਾ ਹੈ ਕਿ ਨਤੀਜੇ ਭੁਗਤਣੇ ਪੈਣਗੇ। ਤੇਰਾਂ ਤਾਰੀਖ ਨੂੰ ਸਾਨੂੰ ਗੈਂਗਸਟਰਾਂ ਦੀ ਕਾਲ ਆ ਜਾਂਦੀ ਹੈ ਕਿ ਤੁਸੀਂ ਅਗਰ ਖਬਰ ਚਲਾਣੀ ਹੈ ਤਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਚਲਾਓ, ਹੋਰ ਕਿਸੇ ਦੀ ਖਬਰ ਨਾ ਚਲਾਓ, ਨਹੀਂ ਤਾਂ ਤੁਹਾਨੂੰ ਕਿਸੇ ਗੈਂਗਸਟਰ ਜਿਹੜੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਕਿਹਾ ਜਾਂਦਾ ਹੈ ਕਿ ਤੁਹਾਨੂੰ ਉਹਨਾਂ ਵੱਲੋਂ ਸੁਨੇਹਾ ਹੈ, ਨਹੀਂ ਤਾਂ ਫਿਰ ਤੁਹਾਡੀ ਖਬਰ ਕੋਈ ਨਹੀਂ ਲਗਾਏਗਾ। ਅਸੀਂ ਨਹੀਂ ਡਰਦੇ, ਅਸੀਂ ਫਿਰ ਵੀ ਉਸ ਮੌਕੇ ਵੀ ਲੋਕਤੰਤਰ ਦੀ ਆਵਾਜ਼ ਬਣ ਕੇ ਸਾਰੀ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਹੈ। ਸੋ ਲਗਾਤਾਰ ਇਹ ਆਵਾਜ਼, ਲਗਾਤਾਰ ਇਹ ਜਿਹੜੀਆਂ ਧਮਕੀਆਂ ਸਾਡੇ ਤੇ ਜਾਰੀ ਰਹੀਆਂ। ਤਾਂ ਹੁਣ ਸਿਰਫ ਇਹ ਹੋਇਆ ਜੀ ਕਿ ਸਾਡੇ ਤੇ ਜਦੋਂ ਦੇਖਿਆ ਕਿ ਇਹ ਬੰਦਾ ਕਿਸੇ ਤਰੀਕੇ ਨਾਲ ਵੀ ਝੁਕਿਆ ਨਹੀਂ, ਤਾਂ ਮੇਰੀਆਂ ਪੋਸਟਾਂ ਪਾ ਕੇ ਕਿਰਦਾਰ ਕੁਸ਼ੀ ਕੀਤੀ ਗਈ। ਮੇਰੇ ਬੱਚਿਆਂ ਨੂੰ, ਮੇਰੀਆਂ ਧੀਆਂ ਨੂੰ, ਮੇਰੀਆਂ ਭੈਣਾਂ ਤੱਕ ਵੀ ਉਹਦੇ 'ਚ ਗਾਲ ਮੰਦਾ ਲਿਖਿਆ ਗਿਆ। ਸੋ ਸ਼ੈਰੀ ਕਲਸੀ ਐਨੀ ਨੀਚ ਤੇ ਹਰਕਤੇ ਹਰਕਤਾਂ ਤੇ ਉਤਰ ਆਇਆ, ਪਰ ਫਿਰ ਵੀ ਅਸੀਂ ਨਹੀਂ ਡਰੇ, ਫਿਰ ਵੀ ਨਹੀਂ ਝੁਕੇ। ਤਾਂ ਫਿਰ ਸਾਨੂੰ ਥਾਣੇ ਸਿਵਲ ਲਾਈਨ ਬਟਾਲਾ ਚਾਹ ਦੇ ਬਹਾਨੇ ਬੁਲਾਇਆ ਜਾਂਦਾ ਹੈ। ਸੋ ਪੱਤਰਕਾਰ ਵੀਰੋ, ਕਦੀ ਵੀ ਥਾਣੇ 'ਚ ਤੁਹਾਨੂੰ ਚਾਹ ਲਈ ਕੋਈ ਸੱਦੇ ਤਾਂ ਸਮਝ ਲਿਓ ਕਿ ਸ਼ਾਇਦ ਕੋਈ MLA ਦਬਾਅ ਬਣਾ ਰਿਹਾ ਮੁਆਫੀ ਮੰਗਾਉਣ ਦੇ ਲਈ। ਸੋ ਮੈਨੂੰ ਉੱਥੇ ਸੱਦ ਕੇ ਨਿਰਮਲ ਸਿੰਘ ਐਸਐਚਓ ਹੈ, ਔਰ ਐਸਐਚਓ ਬਿਠਾ ਕੇ ਕਹਿੰਦਾ ਜੀ ਤੁਹਾਡੇ ਅੱਗੇ ਦੋ ਆਪਸ਼ਨਾਂ ਨੇ, ਜਾਂ ਤਾਂ ਇੱਧਰਲੇ ਬੰਨੇ ਪਰਚਾ ਤਿਆਰ ਜੇ, ਪਰਚਾ ਬੜਾ ਜ਼ਬਰਦਸਤ ਹੈ, ਔਰ ਜਾਂ ਫਿਰ ਤੁਸੀਂ ਹੁਣ ਮੁਆਫੀ ਮੰਗੋ MLA ਕੋਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੋਈ ਵੀ ਜਿਹੜੀ ਹਾਂ ਜੀ ਹਾਂ, ਅਸੀਂ ਕੋਈ ਵੀ ਜਿਹੜੀ ਖਬਰ ਨਹੀਂ ਲਾਵਾਂਗੇ, ਪਰ ਅਸੀਂ ਉੱਥੇ ਵੀ ਨਹੀਂ ਝੁਕੇ। ਸੋ ਅਸੀਂ ਪਰਚੇ ਲਈ ਤਿਆਰ ਰਹੇ। ਸੋ ਸਾਥੀਓ, ਅਸੀਂ ਇੱਥੇ ਸਿਰਫ ਇਹ ਕਰਨ ਆਏ ਹਾਂ ਕਿ ਅਸੀਂ ਪੰਜਾਬ ਸਰਕਾਰ ਨੂੰ ਵੀ ਸੁਨੇਹਾ ਦੇ ਰਹੇ ਹਾਂ ਕਿ ਤੁਹਾਡੇ ਕਾਰਜਕਾਰੀ ਪ੍ਰਧਾਨ ਕੈਸੀਆਂ ਹਰਕਤਾਂ ਤੇ ਆ ਚੁੱਕੇ ਨੇ, ਪਰ ਪੱਤਰਕਾਰ ਭਾਈਚਾਰਾ ਹਮੇਸ਼ਾ ਹੀ ਸੱਚ ਬੋਲਦਾ ਤੇ ਸੱਚ ਬੋਲਦਾ ਰਹੇਗਾ। ਅਸੀਂ ਕਿਸੇ ਵੀ ਕੁਰਬਾਨੀ ਲਈ ਤਿਆਰ ਹਾਂ, ਸ਼ਹਾਦਤ ਦੇਣ ਲਈ ਵੀ ਤਿਆਰ ਹਾਂ, ਔਰ ਜੇਕਰ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਇਸੇ ਜਗ੍ਹਾ ਤੋਂ ਹੀ ਇਹ ਐਲਾਨ ਜ਼ਰੂਰ ਹੈ, ਮੈਂ ਆਪਣੇ ਤੌਰ ਤੇ ਆਪਣੇ ਵੱਲੋਂ ਜ਼ਰੂਰ ਕਹਿ ਰਿਹਾ, ਕਿਉਂਕਿ ਜਿਵੇਂ ਜਾਨ ਦਾ ਖਤਰਾ ਹੈ ਜੀ, ਸੋ ਉਸ ਤਰੀਕ ਨੂੰ ਕਹਿੰਦੇ ਹੋਏ ਕਿ ਇਹਦਾ ਜ਼ਿੰਮੇਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਏ। ਬਹੁਤ ਬਹੁਤ ਸ਼ੁਕਰੀਆ।
ਬੇਨਤੀ ਹੈ।